ਝੂਲਣਾ ਛੰਦ। ਬਚਿਓ ਏਕ ਮੁਹੰਮਦੋ ਸ਼ੇਰ ਉਹੀ, ਜਿਸ ਰਹਾ ਦਾ ਨਾਰਾ ਮਾਰਿਆ ਸਾ।
ਕਹਿੰਦੇ ਉਹਨਾਂ ਵਿੱਚੋਂ ਸਿਰਫ ਇੱਕ ਸ਼ੇਰ ਮੁਹੰਮਦ ਹੀ ਬਚਿਆ ਹੈ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦੀ ਬਾਬਤ ਖਾਲਸਾ ਜੀ ਹਾਂ ਦਾ ਨਾਰਾ ਮਾਰਿਆ ਸੀ। ਬਾਕੀ ਤਿੰਨੇ ਭਰਾ ਪਾਰ ਬੁਲਾ ਦਿੱਤੇ ਹਨ ਖਾਲਸੇ ਨੇ। ਖਾਲਸਾ ਜੀ, ਇਹ ਤਾਂ ਬਚਿਆ ਕਿਉਂਕਿ ਇਸ ਨੇ ਕਿਹਾ ਸੀ ਕਿ ਜਿਹੜੇ ਤੁਸੀਂ ਬੱਚਿਆਂ ਨੂੰ ਮਾਰਦੇ ਹੋ, ਬੜਾ ਭਾਰੀ ਜ਼ੁਲਮ ਹੈ।
ਵੇਲੇ ਸਾਹਿਬਜ਼ਾਦਿਆਂ ਦੇ ਕਤਲ ਕੇ, ਸ਼ੀਰ ਖੋਰੇ ਮੁਖੋਂ ਉਚਾਰਿਆ ਸਾ।
ਜਦੋਂ ਭਰੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਇਹਨੇ ਵਜੀਦੇ ਨੇ ਸਜ਼ਾ ਸੁਣਾਈ ਸੀ ਨਾ, ਉਦੋਂ ਸ਼ੇਰ ਮੁਹੰਮਦ ਨੇ ਕਿਹਾ ਸੀ, ਓਏ ਦੁੱਧ ਪੀਣੇ ਬੱਚੇ ਹਨ, ਸ਼ੀਰਖੋਰ ਬੱਚੇ ਨੇ, ਇਹਨਾਂ ਨੂੰ ਮਾਰਨਾ ਜ਼ੁਲਮ ਹੈ। ਖੁਦਾ ਦੀ ਕਿਤਾਬ ਕੁਰਾਨ ਸ਼ਰੀਫ ਵਿੱਚ ਵੀ ਲਿਖਿਆ ਹੋਇਆ ਹੈ, ਇਹ ਜੁਰਮ ਲਿਖਿਆ ਹੋਇਆ ਹੈ, ਇਹ ਨਾ ਕਰੋ ਤੁਸੀਂ। ਇਸ ਨੇ ਇਸ ਤਰ੍ਹਾਂ ਹਾਂ ਦਾ ਨਾਰਾ ਮਾਰਿਆ ਸੀ।
ਗੁਰਾਂ ਸੁਣ ਕੈ ਮੁਖੋਂ ਸੀ ਵਾਕ ਕੀਤਾ, ਰਹੀ ਜੜ ਯੋ ਉਸ ਨੂੰ ਤਾਰਿਆ ਸਾ।
ਜਦੋਂ ਕਲਗੀਧਰ ਪਾਤਸ਼ਾਹ ਨੇ ਨੂਰੇ ਮਾਈ ਤੋਂ ਇਹ ਸਾਰੀ ਗੱਲ ਸੁਣੀ ਵੀ ਸ਼ੇਰ ਜਿਹੜਾ ਮੁਹੰਮਦ ਮਲੇਰਕੋਟਲੇ ਵਾਲਾ ਇਹ ਸੀਗਾ, ਇਸ ਨੇ ਭਰੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਬਾਬਤ ਹਾਂ ਦਾ ਨਾਰਾ ਮਾਰਿਆ ਸੀ। ਖਾਲਸਾ ਜੀ, ਉਦੋਂ ਫਿਰ ਮਹਾਰਾਜ ਨੇ ਇਹਦੀ ਜੜ ਰੱਖ ਲਈ ਸੀ, ਬਾਕੀ ਤੁਰਕਾਂ ਦੀ ਜੜ ਪੁੱਟ ਦਿੱਤੀ।